AWAZ-E-KHALAK channel ਦੇਖਣ ਵਾਲੇ ਸਾਰੇ ਇਨਸਾਫ ਪਸੰਦ ਜੁਝਾਰੂਆਂ ਦਾ ਤੇ ਸੱਚ ਤੇ ਹੱਕ ਦੀ ਗੱਲ ਕਰਨ ਵਾਲਿਆਂ ਦਾ ਪੁਰਜੋਰ ਸਵਾਗਤ। ਅਸੀਂ ਅੱਜ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਪੰਜਾਬ ਦੇ ਵਿੱਚ ਚੱਲ ਰਹੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਦੀ, ਜਿਹਦੇ ਦੌਰਾਨ ਅੱਜ ਬਹੁਤ ਕੁਝ ਦੇਖਣ ਨੂੰ ਮਿਲਿਆ। ਕਈ ਥਾਵਾਂ ਤੇ ਕੈਂਡੀਡੇਟਾਂ ਦੇ ਜਿਹੜੇ ਕਾਗਜ਼ ਪਾੜਦੇ ਨਜ਼ਰ ਆਏ, ਕਈ ਥਾਂ ਤੇ ਮੁੱਕ ਮੁੱਕੀ ਨਜ਼ਰ ਹੁੰਦੇ ਆਏ, ਕਈ ਥਾਂ ਤੇ ਪੁਲਿਸ ਦੀ ਖਿੱਚਧੂਹ ਨਜ਼ਰ ਆਈ, ਕਈ ਥਾਂ ਤੇ ਕੈਂਡੀਡੇਟ ਕਾਗਜ਼ ਲੈ ਕੇ ਭੱਜਦੇ ਨਜ਼ਰ ਆਏ। ਤੇ ਫੇਰ ਇੱਕ ਵੀਡੀਓ ਅਕਾਲੀ ਦਲ ਵੱਲੋਂ ਜਾਰੀ ਕੀਤੀ ਜਾਂਦੀ ਹੈ, ਬਾਦਲ ਵੱਲੋਂ, ਪਟਿਆਲੇ ਦੇ ਇੱਕ ਪੁਲਿਸ ਅਫਸਰ ਦੀ, ਤੇ ਉਹਨਾਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਪੁਲਿਸ ਅਫਸਰ ਦੀ ਵੀਡੀਓ ਜਿਹਦੇ ਹਦਾਇਤਾਂ ਦਿੱਤੀਆਂ ਜਾ ਰਹੀਆਂ ਵੀ ਆਗੂਆਂ ਨੂੰ ਕਾਗਜ਼ ਭਰਨ ਤੋਂ ਪਹਿਲਾਂ ਹੀ ਰੋਕਿਆ ਜਾਵੇ। ਪਰ ਬਾਅਦ ਦੇ ਵਿੱਚ ਅਫੀਸ਼ੀਅਲ ਬਿਆਨ ਆਉਂਦਾ ਵੀ ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਦੁਆਰਾ ਬਣਾਈ ਹੋਈ ਵੀਡੀਓ ਆ। ਬਹੁਤ ਸਾਰੇ ਕੈਂਡੀਡੇਟ ਜਿਨ੍ਹਾਂ ਦੇ ਵੱਲੋਂ ਜਿਨ੍ਹਾਂ ਨਾਲ ਧੱਕਾ ਹੋਇਆ, ਉਹਨਾਂ ਨੇ ਹਾਈ ਕੋਰਟ ਦਾ ਤੇ ਚੋਣ ਕਮਿਸ਼ਨ ਦਾ ਵੀ ਰੁਖ ਕਰ ਲਿਆ। ਭਾਵ ਲੋਕਤੰਤਰ ਦਾ ਜਨਾਜ਼ਾ ਸਮੁੱਚੇ ਪੰਜਾਬ ਦੇ ਵਿੱਚ ਜਿਵੇਂ ਨਿਕਲਿਆ, ਤਾਂ ਉਹਦੇ ਕਰਕੇ ਇਨਕਲਾਬੀ ਕੇਂਦਰ ਨੂੰ ਇਹ ਕਹਿਣਾ ਪਿਆ ਵੀ ਜਿਹੜੀਆਂ ਇਹ ਚੋਣਾਂ ਇਹ ਲੋਕਤੰਤਰ ਲਈ ਨਹੀਂ, ਲੋਕਾਂ ਦੇ ਵਿੱਚ ਫੁੱਟ ਪਾਉਣ ਦੇ ਲਈ ਲੜਾਈਆਂ ਜਾ ਰਹੀਆਂ ਹਨ। ਤੇ ਇਹ ਜਿਹੜਾ ਫੁੱਟ ਪਾਉਣ ਦਾ ਫਾਇਦਾ ਹੈ, ਹਮੇਸ਼ਾ ਡਿਵਾਈਡ ਐਂਡ ਰੂਲ ਦਾ ਜਿਹੜੇ ਚਲਾਕ ਰਾਜਨੀਤਿਕ ਲੋਕ ਆ ਉਹ ਸਮੇਂ-ਸਮੇਂ ਸਿਰ ਚੁੱਕਦੇ ਆਏ ਆ। ਤੇ ਅੱਜ ਲੋਕਾਂ ਦੀ ਸਮਝਦਾਰੀ ਤੇ ਡਿਪੈਂਡ ਕਰਦਾ ਹੈ ਵੀ ਉਹ ਕਿੰਨਾ ਕੁ ਇਸ ਗੁੱਟਬਾਜ਼ੀ ਤੋਂ ਉੱਪਰ ਉੱਠਦੇ ਆ, ਜਿਹਦਾ ਕਿ ਲੱਗਦਾ ਹੈ ਵੀ ਇਹ ਇਸ ਦੇ ਵਿੱਚ ਬਾਹਲੀ ਕਾਮਯਾਬੀ ਮਿਲਣ ਦੀ ਆਸ ਨਹੀਂ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਵੀ ਜਦੋਂ ਅਸੀਂ ਸਰਪੰਚੀ ਦੀ ਇਲੈਕਸ਼ਨਾਂ ਹੁੰਦੀਆਂ ਤਾਂ ਬਾਅਦ 'ਚ ਦੇਖਦੇ ਹਾਂ ਵੀ ਕਿਵੇਂ ਇਹ ਦੁਸ਼ਮਣੀ ਜਾਨ ਲੈਣ ਤੱਕ ਅੱਗੇ ਚਲੀ ਜਾਂਦੀ ਹੈ। ਤੇ ਇਸ ਫੋਕੀ ਚੌਧਰਪਣੇ ਨੇ ਆਮ ਸਮਾਜ ਦੇ ਵਿੱਚ, ਆਮ ਲੋਕਾਂ ਦੇ ਵਿੱਚ ਜਿਹੜੀ ਫੁੱਟ ਪਾਈ ਆ, ਉਹਦਾ ਨਤੀਜਾ ਉਹਨਾਂ ਲੋਕਾਂ ਨੂੰ ਭੁਗਤਣਾ ਪੈਣਾ ਜਿਨ੍ਹਾਂ 'ਚ ਪਈ ਆ, ਕਿਉਂਕਿ ਲੀਡਰਸ ਬਾਅਦ ਦੇ ਵਿੱਚ ਫੇਰ ਇਕੱਠੇ ਹੋ ਜਾਂਦੇ ਆ। ਚਾਹੇ ਵਿਧਾਨ ਸਭਾ ਤੋਂ ਬਾਅਦ ਦੇਖ ਲਓ, ਅੰਦਰ ਐਨ ਲੜਦੇ ਆ, ਲੋਕ ਸਭਾ ਦੇਖ ਲਓ ਕਿਵੇਂ ਲੜਦੇ ਆ, ਪਰ ਬਾਅਦ ਦੇ ਵਿੱਚ ਇਹਨਾਂ ਨੂੰ ਵਿਆਹਾਂ ਸ਼ਾਦੀਆਂ ਦੇ ਵਿੱਚ ਤੇ ਹੋਰ ਸਮਾਜਿਕ ਸਮਾਗਮਾਂ ਦੇ ਵਿੱਚ ਤੁਸੀਂ ਜੱਫੀਆਂ ਪਾਉਂਦੇ ਵੀ ਦੇਖ ਸਕਦੇ ਹੋ। ਇਹ ਲੋਕਾਂ ਨੂੰ ਚਾਹੀਦਾ ਵੀ ਅਜਿਹੇ ਚਲਾਕ ਪੋਲੀਟੀਸ਼ੀਅਨਾਂ ਦੀਆਂ ਚਲਾਕ ਹਰਕਤਾਂ ਤੋਂ ਬਚ ਸਕਣ। ਪਰ ਅਫਸੋਸ ਇਸ ਕਰਕੇ ਹੁੰਦਾ ਹੈ ਵੀ ਜਿਹੜੇ ਲੋਕ ਅੱਜ ਲੋਕਤੰਤਰ ਦੀਆਂ ਗੱਲਾਂ ਕਰ ਰਹੇ ਹਨ, ਕਿਉਂਕਿ ਲੋਕਤੰਤਰ ਦੀ ਗੱਲ ਕਰਨੀ ਉਹਨਾਂ ਲਈ ਬਣਦੀ ਆ, ਕਿਉਂਕਿ ਇੱਕ ਮੌਜੂਦਾ ਸਰਕਾਰ ਦੇ ਇੱਕ ਵੱਡੇ ਲੀਡਰ ਨੇ ਇਹ ਗੱਲ ਕਹੀ ਸੀਗੀ ਵੀ ਹਰ ਹਾਲ ਦੇ ਵਿੱਚ ਜਿੱਤਣਾ, ਸਾਮ ਦਾਮ ਦੰਡ ਭੇਦ, ਲੜਾਈ ਝਗੜਾ, ਕੁਐਸਚਨ ਆਨਸਰ, ਤੇ ਜਿਹਦਾ ਬਾਅਦ ਤਰਨ ਤਾਰਨ ਦੀ ਇਲੈਕਸ਼ਨ ਹੁੰਦੀ ਆ, ਉੱਥੇ ਵੀ ਕਾਫੀ ਵਧੀਕੀਆਂ ਹੁੰਦੀਆਂ। ਪਰ ਕੀ ਇਹ ਲੋਕਤੰਤਰ ਲਈ ਜਾਇਜ਼ ਆ?
ਪੁਲਿਸ ਦੀ ਮਦਦ ਦੇ ਨਾਲ ਬੂਥ ਕੈਪਚਰ ਕਰਨੇ, ਪੁਲਿਸ ਦੀ ਮਦਦ ਦੇ ਨਾਲ ਇੱਕ ਧਿਰ ਨੂੰ ਚੋਣਾਂ ਲੜਨ ਤੋਂ ਰੋਕਣਾ ਤੇ ਪੁਲਿਸ ਦੀ ਮਦਦ ਦੇ ਨਾਲ ਇਲੈਕਸ਼ਨਾਂ ਜਿੱਤਣੇ ਆ, ਇਹ ਪੁਲਿਸ ਰਾਜ ਹੈ ਜਾਂ ਲੋਕਤੰਤਰੀ ਰਾਜ ਹੈ? ਇਹ ਸੀਨ ਪਹਿਲਾਂ ਬਿਹਾਰ, ਯੂਪੀ, ਮੱਧ ਪ੍ਰਦੇਸ਼ ਵਰਗੀਆਂ ਥਾਵਾਂ 'ਤੇ ਦੇਖਣ ਨੂੰ ਮਿਲਦੇ ਸੀਗੇ, ਜਿੱਥੇ ਸਮੇਂ-ਸਮੇਂ ਦੇ ਵਿੱਚ ਚੰਬਲ ਘਾਟੀ ਦੇ ਡਕੈਤਾਂ ਦੀ ਵੀ ਇਨਵੋਲਵਮੈਂਟ ਹੁੰਦੀ ਰਹੀ ਆ। ਵੱਡੇ ਵੱਡੇ ਡਕੈਤਾਂ ਦੇ ਵੱਡੇ ਵੱਡੇ ਲੀਡਰਾਂ ਦੇ ਨਾਲ ਸੰਬੰਧ ਵੀ ਨਿਕਲਦੇ ਆਏ ਆ ਅਤੇ ਬਾਅਦ 'ਚ ਵੱਡੇ ਵੱਡੇ ਫੂਲਨ ਦੇਵੀ ਵਰਗੇ ਡਕੈਤ ਐਮ ਪੀ ਵੀ ਬਣਦੇ ਰਹੇ ਆ ਅਤੇ ਬਹੁਤ ਵੱਡੇ ਵੱਡੇ ਗੈਂਗਸਟਰ ਉਹਨਾਂ ਸੂਬਿਆਂ ਦੇ ਵਿੱਚ ਜੇਲ੍ਹਾਂ 'ਚ ਬੈਠੇ ਹੋਏ ਜਿੱਤਦੇ ਰਹੇ ਆ ਅਤੇ ਆਪਣੇ ਨਾਂ ਦਾ ਡੰਕਾ ਵਜਾਉਂਦੇ ਰਹੇ ਆ। ਪਰ ਪੰਜਾਬ ਦੀ ਧਰਤੀ ਦੇ ਵਿੱਚ ਇਹ ਦੇਖਣ ਨੂੰ ਮਿਲ ਰਿਹਾ ਹੈ ਦੋ ਹਜ਼ਾਰ ਦੋ ਤੋਂ ਬਾਅਦ। ਦੋ ਹਜ਼ਾਰ ਪਹਿਲਾਂ ਮਾੜਾ ਮੋਟਾ ਕਿਸੇ ਦਾ ਜਿਵੇਂ ਕਾਗਜ਼ ਦੇ ਵਿੱਚ ਕੋਈ ਓਵਰ ਰਾਈਟਿੰਗ ਕਰਤੀ, ਕੱਟ ਵੱਢ ਕਰਤਾ, ਇੱਦਾਂ ਦਾ ਤਾਂ ਸੀਨ ਹੋ ਜਾਂਦਾ ਸੀਗਾ, ਪਰ ਇਸ ਤਰ੍ਹਾਂ ਦਾ ਨਹੀਂ ਹੋਇਆ ਸੀਗਾ ਵੀ ਤ ਕਾਗਜ਼ ਨਾ ਦਾਖਲ ਕਰਨ ਦਿਓ, ਕਾਗਜ਼ ਪਾੜ ਦਿਓ, ਅੰਦਰ ਨਾ ਜਾਣ ਦਿਓ। ਤਾਂ ਇਹ ਸਿਸਟਮ ਤਾਂ ਬਿਲਕੁਲ ਸਿਖਰ 'ਤੇ ਪਹੁੰਚਿਆ ਹੈ। ਦੋ ਹਜ਼ਾਰ ਦੋ ਹਜ਼ਾਰ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਦੀ ਇਲੈਕਸ਼ਨ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ। ਕਾਂਗਰਸ ਦੀ ਸਰਕਾਰ ਦੇ ਸਮੇਂ ਮਿਊਨਿਸਪਲ ਕਾਰਪੋਰੇਸ਼ਨ ਪਟਿਆਲੇ ਦੀਆਂ ਇਲੈਕਸ਼ਨਾਂ ਦੇਖੀਆਂ। ਉਹਨਾਂ ਇਲੈਕਸ਼ਨਾਂ ਦੇ ਵਿੱਚ ਜਿਵੇਂ ਇੱਕ ਵੱਡੇ ਲੀਡਰ ਨੇ, ਲੋਕ ਸਭਾ ਦੇ ਆਗੂ ਨੇ ਜਿਵੇਂ ਉੱਥੇ ਲੋਕਾਂ ਨੂੰ ਪ੍ਰੇਰਿਆ ਅਤੇ ਕਿਵੇਂ ਬੂਥ ਕੈਪਚਰਿੰਗ ਹੋਈ ਕਾਂਗਰਸ ਦੇ ਟਾਈਮ ਦੇ ਵਿੱਚ, ਉਹ ਸਾਰਿਆਂ ਨੂੰ ਪਤਾ ਹੈ। ਅਤੇ ਉਸ ਤੋਂ ਬਾਅਦ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਅਕਾਲੀ ਦਲ ਦੀ ਸਰਕਾਰ ਰਹੀ, ਅਕਾਲੀ ਦਲ ਬੀਜੇਪੀ ਦੀ, ਅਤੇ ਅਕਾਲੀ ਦਲ ਦੇ ਵੱਡੇ ਲੀਡਰ ਨੇ ਇਹ ਕਿਹਾ ਜਿੱਤਣਾ ਹੀ ਜਿੱਤਣਾ, ਅਤੇ ਜਿੱਤਣਾ ਹੀ ਜਿੱਤਣਾ ਦੀ ਇਸ ਮੁਹਿੰਮ ਦੇ ਵਿੱਚ ਫੇਰ ਬੂਥ ਕੈਪਚਰਿੰਗ, ਗੁੰਡਾਗਰਦੀ ਦਾ, ਥੱਪੜਾਂ ਦਾ, ਸਿਰ ਪਾੜਨ ਦਾ, ਇਹ ਸਾਰਾ ਕੁਝ ਪੁਲਿਸ ਦੇ ਸਹਿਮਤੀ ਨਾਲ ਹੋਇਆ। ਪਹਿਲਾਂ ਦੋ ਹਜ਼ਾਰ ਦੋ ਤੋਂ ਸੱਤ ਤੱਕ ਵੀ ਜਿਹੜੀ ਗੁੰਡਾਗਰਦੀ ਹੋਈ ਕਾਰਪੋਰੇਸ਼ਨਾਂ ਦੀਆਂ ਚੋਣਾਂ ਦੇ ਵਿੱਚ, ਉਹ ਵੀ ਪੁਲਿਸ ਨੇ ਕਰਵਾਈ ਕੋਲ ਖੜ੍ਹ ਕੇ, ਅਤੇ ਦੋ ਹਜ਼ਾਰ ਸੱਤ ਤੋਂ ਸਤਾਰਾਂ ਦੇ ਵਿੱਚ ਜਿਹੜੀਆਂ ਹੋਈਆਂ ਉਹ ਵੀ ਪੁਲਿਸ ਨੇ ਖੜ੍ਹਾਈ। ਭਾਵ ਪੁਲਿਸ ਅਮਨ ਕਾਨੂੰਨ ਦੀ ਮਸ਼ੀਨਰੀ ਨਹੀਂ ਰਹੀ, ਪੁਲਿਸ ਇੱਕ ਰਾਜਨੀਤਿਕ ਲੋਕਾਂ ਦੇ ਲਈ ਇੱਕ ਵਰਦੀਧਾਰੀ ਗੈਂਗਸਟਰ ਵਾਂਗੂ ਵਿਚਰਨ ਲੱਗੀ ਹੈ, ਜਿਹੜੀ ਕਿ ਬਹੁਤ ਹੀ ਮੰਦਭਾਗਾ ਹੈ ਲੋਕਤੰਤਰ ਦੇ ਲਈ। ਕਿਉਂਕਿ ਪੰਚਾਇਤ ਦੀਆਂ ਇਲੈਕਸ਼ਨਾਂ, ਬਲਾਕ ਸੰਮਤੀ ਦੀਆਂ, ਜ਼ਿਲ੍ਹਾ ਪਰਿਸ਼ਦ ਦੀਆਂ ਇਲੈਕਸ਼ਨਾਂ ਇਸ ਕਰਕੇ ਕੀਤੀਆਂ ਗਈਆਂ ਸੀਗੀਆਂ ਵੀ ਜਿਹੜਾ ਡੈਮੋਕ੍ਰੇਸੀ ਹੇਠਲੇ ਪੱਧਰ 'ਤੇ ਪਹੁੰਚਾਇਆ ਜਾ ਸਕੇ, ਵੀ ਜਿਹੜਾ ਉੱਪਰ ਦੇ ਲੀਡਰਾਂ ਦੀ ਥਾਂ 'ਤੇ ਹੇਠਲੇ ਲੋਕਾਂ ਨੂੰ ਪਤਾ ਲੱਗੇ ਵੀ ਅਸਲੀ ਲੋਕਤੰਤਰ ਕੀ ਆ, ਉਹਨਾਂ ਦੀਆਂ ਪਾਵਰਾਂ ਉਹਨਾਂ ਨੂੰ ਦਿੱਤੀਆਂ ਜਾਣ ਵੀ ਉਹ ਆਪਣੇ ਫੈਸਲੇ ਲੈ ਸਕਣ। ਹਿਮਾਚਲ ਦੇ ਵਿੱਚ ਤਾਂ ਤਿੰਨ ਸੌ ਤੇਈ ਤੱਕ ਦੇ ਸੱਤ ਇਕਵੰਜਾ, ਤਿੰਨ ਸੌ ਤੇਈ, ਚੌਵੀ, ਪੱਚੀ ਤੱਕ ਦੇ ਫੈਸਲੇ ਲੈਣ ਦਾ ਸਰਪੰਚ ਨੂੰ ਅਧਿਕਾਰ ਦੇ ਦਿੱਤਾ ਗਿਆ ਸੀਗਾ ਇਸ ਪੰਚਾਇਤੀ ਸਰਕਾਰਾਂ ਦੇ ਵਿੱਚ, ਪੰਚਾਇਤੀ ਸਿਸਟਮ ਦੇ ਵਿੱਚ। ਪਰ ਪੰਜਾਬ ਦੇ ਵਿੱਚ ਤਾਂ ਹਾਲਾਤ ਹੀ ਹੋਰ ਪਾਸੇ ਜਾ ਰਹੇ ਆ। ਪਰ ਇਹ ਇਹ ਜਿਹੜੇ ਹਾਲਾਤ ਇੱਥੋਂ ਨਹੀਂ ਸ਼ੁਰੂ ਹੋਏ। ਤੁਸੀਂ ਜੇਕਰ ਪਿਛਲੇ ਆਪਾਂ ਲੰਮੇ ਸਮੇਂ ਤੋਂ ਦੇਖੀਏ, ਉੱਨੀ ਸੌ ਚੁਰਾਸੀ ਤੋਂ ਦੇਖੀਏ, ਜਦੋਂ ਇੰਦਰਾ ਗਾਂਧੀ ਦਾ ਕਤਲ ਹੁੰਦਾ ਤਾਂ ਉਸ ਤੋਂ ਬਾਅਦ ਪੁਲਿਸ ਦੀ ਮੌਜੂਦਗੀ ਦੇ ਨਾਲ ਕਿਵੇਂ ਉੱਥੇ ਸਿੱਖਾਂ ਦੀ ਨਸਲਕੁਸ਼ੀ ਕੀਤੀ ਗਈ ਆ। ਉਸ ਥਾਂ ਤੋਂ ਬਾਅਦ ਪੁਲਿਸ ਦਾ ਜਿਹੜਾ ਦੁਰਉਪਯੋਗ ਆ ਹੋਣਾ ਸ਼ੁਰੂ ਹੋ ਗਿਆ। ਪੁਲਿਸ ਦੀ ਮੌਜੂਦਗੀ ਦੇ ਨਾਲ ਚਾਰ ਪੰਜ ਹਜ਼ਾਰ ਬੰਦਾ ਪੈਟਰੋਲ ਪਾ ਕੇ ਫੂਕਣਾ, ਧੀਆਂ ਭੈਣਾਂ ਦੀ ਇੱਜ਼ਤਾਂ ਲੁੱਟਣੀਆਂ ਅਤੇ ਕਿਸੇ ਦੇ ਪਰਚਾ ਦਰਜ ਨਹੀਂ ਹੋਣਾ ਅਤੇ ਉਹਨਾਂ ਦਾ ਪੋਸਟਮਾਰਟਮ ਕਿੱਥੇ ਹੋਇਆ, ਉਹਨਾਂ ਦਾ ਸੰਸਕਾਰ ਕਿੱਥੇ ਹੋਇਆ, ਇਹ ਉਸ ਸਮੇਂ ਦੀ ਰਾਜੀਵ ਗਾਂਧੀ ਦੀ ਸਰਕਾਰ ਸਮੇਂ ਹੋਇਆ। ਅਤੇ ਇਹੀ ਕੁਝ ਦੋ ਹਜ਼ਾਰ ਦੋ ਦੇ ਵਿੱਚ ਗੁਜਰਾਤ ਦੇ ਵਿੱਚ ਰਿਪੀਟ ਹੋਇਆ, ਉੱਥੇ ਵੀ ਪੁਲਿਸ ਦੀ ਮੌਜੂਦਗੀ ਦੇ ਵਿੱਚ ਹੋਇਆ। ਤਾਂ ਇਹ ਪੁਲਿਸ ਨੂੰ ਰਾਜਨੀਤਿਕ ਲੋਕਾਂ ਨੇ ਇੱਕ ਆਪਣੇ ਆਪਣੇ ਮੁਫਾਦ ਲਈ, ਆਪਣੇ ਮਕਸਦ ਲਈ ਵਰਤੇ ਵਰਤਣਾ ਸ਼ੁਰੂ ਕਰ ਦਿੱਤਾ ਅਤੇ ਜਿਹੜੀ ਕਿ ਭਾਰਤ ਦੇ ਲੋਕਤੰਤਰ ਦੇ ਲਈ ਬਹੁਤ ਖਤਰਨਾਕ ਗੱਲ ਆ। ਅਤੇ ਅਸਲ ਦੇ ਵਿੱਚ ਜਦੋਂ ਇਹ ਪੁਲਿਸ ਵਾਲਿਆਂ ਦਾ ਵੀ ਕਸੂਰ ਆ, ਜਦੋਂ ਪੁਲਿਸ ਵਾਲੇ ਆਪਣੀਆਂ ਪੋਸਟਾਂ ਲੈਣ ਦੇ ਲਈ ਆਪਣੀ ਇਮਾਨਦਾਰੀ ਨੂੰ ਛੱਡ ਕੇ ਇਹਨਾਂ ਦੇ ਤਲਵੇ ਚੱਟਣ ਲੱਗ ਜਾਂਦੇ ਆ, ਤਾਂ ਉਹਨਾਂ ਤੋਂ ਗਲਤ ਕੰਮ ਕਰਵਾਉਣਾ ਇਹ ਫਿਰ ਜ਼ਰੂਰੀ ਹੋ ਜਾਂਦਾ। ਜਦੋਂ ਇਮਾਨਦਾਰ ਪੁਲਿਸ ਵਾਲਿਆਂ ਨੂੰ ਖੁੱਡੇ ਲਾਈਨ ਲਾਇਆ ਜਾਂਦਾ ਹੈ ਅਤੇ ਜਿਹੜੇ ਪੁਲਿਸ ਵਾਲੇ ਜਿਵੇਂ ਫਿਲਮਾਂ 'ਚ ਦਿਖਾਉਂਦੇ ਆ ਵੀ ਉਹਨਾਂ ਨਾਲ ਮਿਲੀ ਭੁਗਤ ਕਰਕੇ ਚੱਲਦੇ ਆ, ਉਹਨਾਂ ਨੂੰ ਸਿਖਰ ਦੀਆਂ ਪੋਸਟਾਂ 'ਤੇ ਪਹੁੰਚਾਇਆ ਜਾਂਦਾ, ਤਾਂ ਉਹਦਾ ਨਤੀਜਾ ਫਿਰ ਇਹੀ ਹੁੰਦਾ ਜੋ ਹੋ ਰਿਹਾ। ਕਹਿਣ ਨੂੰ ਲੋਕਤੰਤਰ ਆ, ਪਰ ਲੋਕਤੰਤਰ ਦਾ ਘਾਣ ਜਿੰਨਾ ਇਸ ਦੇਸ਼ ਦੇ ਵਿੱਚ ਹੋ ਰਿਹਾ ਅਤੇ ਹੁਣ ਪੰਜਾਬ ਦੇ ਵਿੱਚ ਹੋ ਰਿਹਾ, ਇਹਦੀ ਮਿਸਾਲ ਕਿਤੇ ਨਹੀਂ ਮਿਲਦੀ। ਅਤੇ ਇਹਦੀ ਸਿਖਰਤਾ ਉਸ ਸਮੇਂ ਹੁੰਦੀ ਆ ਜਦੋਂ ਵਧਾਓ ਜਿਹੜਾ ਪੁਲਿਸ ਦੇ ਕੋਲ ਅਦਾਲਤਾਂ ਦਾ ਫੈਸਲਾ ਕਰਨ ਦਾ, ਬੰਦੇ ਨੂੰ ਫਾਂਸੀ ਦੇਣ ਦਾ ਜਿਹੜਾ ਅਧਿਕਾਰ ਆ, ਉਹ ਵੀ ਪੁਲਿਸ ਨੇ ਆਪਣੇ ਹੱਥਾਂ 'ਚ ਲੈ ਲਿਆ, ਜਿਹਦਾ ਕਿ ਖਾੜਕੂਵਾਦ ਦੇ ਸਮੇਂ ਜਿਹੜੀਆਂ ਜਸਵੰਤ ਸਿੰਘ ਖਾਲੜੇ ਨੇ ਜਿਹੜੇ ਕੇਸ ਕੱਢੇ ਸੀਗੇ ਪੱਚੀ ਹਜ਼ਾਰ ਅਣਪਛਾਤੀਆਂ ਲਾਸ਼ਾਂ ਦਾ, ਅਤੇ ਹੁਣ ਵੀ ਉਹ ਦੌਰ ਜਾਰੀ ਆ। ਅਤੇ ਹੋਂਦ ਚਿੱਲੜ ਦਾ ਲਾ ਲਓ, ਦਿੱਲੀ ਨਸਲਕੁਸ਼ੀ ਦਾ ਲਾ ਲਓ, ਸਾਰਾ ਕੁਛ ਪੁਲਿਸ ਪੁਲਿਸ ਦੀਆਂ ਅਸੀਮ ਪਾਵਰਾਂ ਕਰਕੇ ਪੋਲੀਟੀਸ਼ੀਅਨਾਂ ਵੱਲੋਂ ਆਪਣੇ ਹਿੱਤਾਂ ਲਈ ਦਿੱਤੀਆਂ ਗਈਆਂ ਏਕਤਾ ਦੇ ਅਖੰਡਤਾ ਦੇ ਨਾਂ 'ਤੇ, ਜਿਵੇਂ ਹੁਣ ਝਾਰਖੰਡ ਵਾਲੇ ਪਾਸੇ, ਛੱਤੀਸਗੜ੍ਹ ਵਾਲੇ ਪਾਸੇ, ਉੱਥੇ ਜਿਹੜੇ ਲੋਕ ਆਪਣਾ ਮ ਆਪਣਾ ਹੱਕ ਮੰਗਦੇ ਆ, ਉਹਨਾਂ ਨੂੰ ਕਿਵੇਂ ਮਾਓਵਾਦੀਆਂ ਦੇ ਨਾਂ 'ਤੇ ਸ਼ਿਕਾਰ ਬਣਾਇਆ ਜਾਂਦਾ, ਕਿਵੇਂ ਪੁਲਿਸ ਵੱਲੋਂ ਕੀਤਾ ਜਾਂਦਾ, ਉਹ ਸਭ ਦੇ ਸਾਹਮਣੇ ਆ। ਅਤੇ ਇਹੀ ਮਨੁੱਖੀ ਅਧਿਕਾਰਾਂ ਦੇ ਜਿਹੜੇ ਘਾਣ ਆ, ਇਹ ਜਦੋਂ ਇਹ ਕਰਦੇ ਆ ਇਸ ਡਿਪਾਰਟਮੈਂਟ ਰਾਹੀਂ ਅਤੇ ਫਾਇਦਾ ਲੈ ਰਹੀਆਂ ਸਰਕਾਰਾਂ, ਤਾਂ ਇਹ ਲੋਕਤੰਤਰ ਨੂੰ ਸਭ ਤੋਂ ਜ਼ਿਆਦਾ ਨੁਕਸਾਨ ਪਹੁੰਚਾਉਣ ਵੱਲ ਵੱਧ ਰਿਹਾ। ਅਤੇ ਮੈਂ ਆਸ ਕਰਦਾ ਵੀ ਇਹ ਲੋਕਤੰਤਰ ਦਾ ਘਾਣ ਬੰਦ ਬੰਦ ਹੋਵੇ ਅਤੇ ਲੋਕਾਂ ਨੂੰ ਆਪਸ ਦੇ ਵਿੱਚ ਲੜਾਉਣਾ, ਲੋਕਾਂ 'ਚ ਫੁੱਟ ਪਾਣੀ ਦਾ ਖੇਲ ਬੰਦ ਹੋਣਾ ਚਾਹੀਦਾ। ਜੇਕਰ ਇੱਦਾਂ ਹੀ ਜ਼ਬਰਦਸਤੀ ਇਲੈਕਸ਼ਨਾਂ ਲੜਨੀਆਂ ਤਾਂ ਇਹਨਾਂ ਇਲੈਕਸ਼ਨਾਂ ਦਾ ਕੋਈ ਫਾਇਦਾ ਨਹੀਂ। ਅਤੇ ਇਹਨਾਂ ਇਲੈਕਸ਼ਨਾਂ ਦੀ ਥਾਂ 'ਤੇ ਇਹਨਾਂ ਨੂੰ ਬਿਲਕੁਲ ਜਿਹੜੀ ਪਾਰਟੀ ਕੋਲ ਵੱਧ ਸੀਟਾਂ, ਵੱਧ ਐਮ ਐਲ ਏ, ਉਹਨਾਂ ਨੂੰ ਵੱਧ ਬਣਾ ਦਿਓ, ਦੂਜਿਆਂ ਨੂੰ ਘੱਟ ਬਣਾ ਦਿਓ, ਇੱਦਾਂ ਇਹ ਖੇਲ ਖਤਮ ਹੋਣਾ ਚਾਹੀਦਾ। ਪਰ ਲੋਕਾਂ ਦੇ ਵਿੱਚ ਫੁੱਟ ਪਾਣੀ ਬੰਦ ਕਰੋ। ਅਤੇ ਮੈਂ ਆਸ ਕਰਦਾ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਵੀ ਕਰੋਗੇ ਅਤੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰੋਗੇ ਤਾਂ ਜੋ ਇਹ ਸੁਨੇਹਾ ਸਾਰੇ ਪਾਸੇ ਪਹੁੰਚ ਸਕੇ। ਧੰਨਵਾਦ, ਸ਼ੁਕਰੀਆ, ਸ਼ੱਬਾ ਖੈਰ।